ਲਓ ਵੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਢੱਡਰੀਆਂ ਸ਼ਟਰਿੰਗ ਸਟੋਰ ਤੇ, ਜਿੱਥੇ ਇੱਕੋ ਹੀ ਛੱਤ ਥੱਲੇ ਮੈਂ ਕਹਿੰਦਾ ਯਾਰ ਜਿੰਨੇ ਵੀ ਮਟੀਰੀਅਲ ਦੀ ਆਪਾਂ ਨੂੰ ਲੋੜ ਪੈਂਦੀ ਹੈਗੀ ਕਿਸੇ ਵੀ ਚੀਜ਼ ਦੀ, ਤਾਂ ਤੁਹਾਨੂੰ ਇੱਥੇ ਅਵੇਲੇਬਲ ਹੋ ਜੂਗੇ। ਦੂਜੀ ਚੀਜ਼ ਕੀ ਹੈ ਕਿ ਘਰੇ ਡਿਲੀਵਰੀ ਹੋ ਜੂ, ਤੁਹਾਨੂੰ ਆਉਣ ਦੀ ਲੋੜ ਨਹੀਂ ਗੀ, ਫੋਨ ਕਰਨ ਦੀ ਲੋੜ ਹੈ। ਫੋਨ ਕਰੋ, ਬਾਈ ਕਹਿੰਦਾ ਆਪਾਂ ਘਰੇ ਜਿਹੜੀ ਚੀਜ਼ ਵੀ ਕਹੋਗੇ ਡਿਲੀਵਰੀ ਹੋ ਜੂਗੀ। ਤੇ ਬਾਈ ਮਨਜੀਤ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਕੀ ਹਾਲ ਚਾਲ ਨੇ ਮਨਜੀਤ ਬਾਈ?
ਵਧੀਆ ਜੀ, ਵਧੀਆ, ਠੀਕ ਠਾਕ, ਤੁਸੀਂ ਦੱਸੋ।
ਬਾਈ ਸ਼ਟਰਿੰਗ ਦੇ ਵਿੱਚ ਆਪਾਂ ਕਿਹੜਾ ਕਿਹੜਾ ਸਮਾਨ ਹੈ ਜਿਹੜਾ ਪਾਇਆ ਹੈਗਾ? ਤੇ ਮੈਂ ਤਾਂ ਹੁਣ ਕਹਿ ਤਾ ਕਿ ਕੋਈ ਚੀਜ਼ ਬਾਹਰੋਂ ਲੈ ਕੇ ਜਾਣ ਦੀ ਲੋੜ ਨਹੀਂ ਹੈਗੀ, ਹੈ ਨਾ?
ਆਪਣੀ ਢੱਡਰੀਆਂ ਸ਼ਟਰਿੰਗ ਸਟੋਰ ਹੈ, ਇੱਥੇ ਸਾਰੀਆਂ ਚੀਜ਼ਾਂ ਇੱਕ ਛੱਤ ਦੇ ਥੱਲੇ ਮਿਲਣਗੀਆਂ।
ਹੂੰ
ਜਿਵੇਂ ਆਪਾਂ ਫਾਈਬਰ ਦੀ ਗੱਲ ਕਰੀਏ ਤਾਂ ਨਵੀਂ ਫਾਈਬਰ ਪਾਈ ਹੈ ਆਪਾਂ ਜੀ ਇਹ ਹਰਦੇਵ ਜੀ, ਤੇ ਨਵੀਂ ਫੱਟੀ ਪਾਈ ਹੈ ਆਪਾਂ, ਤੇ ਨਵੇਂ ਗਾਡਰ ਪਾਏ ਨੇ।
ਠੀਕ ਹੈ ਵੀਰ ਜੀ। ਠੀਕ ਹੈ ਜੀ।
ਕਹਿਣ ਦਾ ਮਤਲਬ ਵੀ ਆਪਣੇ ਕੋਲੇ ਸਾਰਾ ਸ਼ਟਰਿੰਗ ਦਾ ਸਮਾਨ ਆ ਜਿਹੜਾ ਨਵਾਂ ਮਿਲੂਗਾ।
ਠੀਕ ਹੈ। ਇਹ ਆਪ
ਉਹਦੇ ਨਾਲ ਹੀ ਰੋੜੀ ਕੁੱਟ ਮਸ਼ੀਨ ਇਹ ਆਪਣੇ ਕੋਲੇ ਹਾਜ਼ਰ ਹੈ।
ਹੂੰ
ਇਹ ਫੋਰ ਬਾਈ ਫੋਰ ਹੈ, ਇਹ ਸਿੰਪਲ ਹੈ ਜੀ।
ਠੀਕ ਹੈ। ਤੇ ਇਹ ਆ ਗਈਆਂ ਆਪਣੀਆਂ ਰੇਹੜੀਆਂ, ਹਨਾ ਜੀ?
ਤੇ ਉਹ ਇਹ ਆ ਗਈਆਂ ਰੇੜੀਆਂ ਲੋਹੇ ਦੀਆਂ ਬਣੀਆਂ ਹੋਈਆਂ।
ਬਹੁਤ ਦਿੱਕਤ ਆਉਂਦੀ ਹੈ ਇੱਟਾਂ ਉੱਟਾਂ ਵੇਲੇ, ਇਹ ਮਿਲਦੀਆਂ ਨਹੀਂ ਪਰ ਆਪਾਂ ਫਿਰ ਵੀ ਤੁਸੀਂ ਲਿਆ ਕੇ ਰੱਖ ਰੱਖਿਆ ਨੇ।
ਹਾਂ ਜੀ, ਇਹ ਉਨਾਹਠ ਗਿਆਰਾਂ ਟਰੈਕਟਰ ਜਿੰਨਾ ਕੰਮ ਕਰਨਗੀਆਂ ਜੀ।
ਸਹੀ ਗੱਲ ਆ, ਕਰਦੀਆਂ ਨੇ ਬਾਈ ਇਹ।
ਹਾਂ, ਆਪਣੇ ਕੋਲੇ ਢੋਲ, ਦੁਰਮਟ ਤੇ ਬਾਕੀ ਕਹੀਆਂ, ਬੱਠਲ, ਬਾਲਟੀਆਂ।
ਠੀਕ ਹੈ। ਤੇ ਆਹ ਢੋਲ ਹੂੰ
ਕਹਿਣਾ ਮਤਲਬ ਜਦੋਂ ਆਪਣੇ ਘਰੇ ਮਿਸਤਰੀ ਲੱਗ ਗਿਆ, ਸਾਰੇ ਸਮਾਨ ਦੀ ਜਿਹੜੇ ਦੀ ਲੋੜ ਪੈਂਦੀ ਹੈ, ਸਾਰਾ ਸਮਾਨ ਆਪਣੇ ਕੋਲ ਹਾਜ਼ਰ ਹੈ ਜੀ।
ਆਪਣੇ ਕੋਲ ਹਾਜ਼ਰ ਹੈਗਾ।
ਇੱਕ ਫੋਨ ਕਰੋ, ਨਾਲ ਦੀ ਨਾਲ ਆਪਣੀ ਇਹ ਰੇਹੜੀ ਖੜੀ ਹੈ, ਆਪਾਂ ਸਮਾਨ ਧਰਾ ਕੇ ਤੁਹਾਡੇ ਘਰ ਪਹੁੰਚਦੇ ਕਰਾਂਗੇ। ਤੁਹਾਡਾ ਮਿਸਤਰੀਆਂ ਦਾ ਟਾਈਮ ਬਚਦਾ, ਠੇਕੇਦਾਰਾਂ ਦਾ ਟਾਈਮ ਬਚਦਾ, ਉਹਦੇ ਨਾਲ ਹੀ ਆਪਾਂ ਘਰਾਂ ਦੇ ਹੋਰ ਕੰਮ ਕਾਜ ਕਰਦੇ ਹਾਂ ਤੇ ਉੱਥੇ ਆਪਣਾ ਸਾਰਾ ਟਾਈਮ ਬਚਦਾ ਹੈ।
ਇਹ ਆਪਣੀ ਮਿਕਸਚਰ ਮਸ਼ੀਨ ਆ ਗਈ ਜੀ।
ਇਹ ਆਪਣਾ ਆ ਗਿਆ ਜੀ ਮਿਕਸਚਰ ਮਸ਼ੀਨ।
ਹੂੰ
ਜਦੋਂ ਆਪਾਂ ਹੁਣ ਨਵਾਂ ਟ੍ਰੈਂਡ ਚੱਲਿਆ, ਜਦੋਂ ਆਪਾਂ ਨੀਹਾਂ ਭਰਦੇ ਹਾਂ, ਨੀਹਾਂ ਦੇ ਵਿੱਚ ਜਿਹੜਾ ਮਸਾਲਾ ਆਪਾਂ ਰਲਾਉਣੇ ਆ, ਪਹਿਲਾਂ ਕਹੀਆਂ ਨਾਲ ਰਲਾਉਂਦੇ ਸੀ, ਪੰਜ ਪੰਜ ਸੱਤ ਸੱਤ ਬੰਦੇ ਲੱਗਦੇ ਸੀ, ਤੇ ਹੁਣ ਇਹ ਮਿਕਸਚਰ ਮਸ਼ੀਨ ਕੱਲੀ ਵੀ ਪੰਜ ਚਾਰ ਬੰਦਿਆਂ ਦਾ ਕੰਮ ਕੱਲੀ ਮਸ਼ੀਨ ਕਰਦੀ ਹੈ।
ਠੀਕ ਹੈ। ਤੇ ਆਹ ਕੰਮ ਵੀ ਮੈਂ ਕਹਿੰਦਾ ਜਮਾ ਸਿਰਾ ਕਰਿਆ ਪਿਆ ਜਿਹੜਾ ਫਰਸ਼ ਵਾਲਾ।
ਹਾਂ, ਇਹ ਆਪਣੇ ਕੋਲੇ ਰੋੜੀ ਕੁੱਟਣ ਵਾਲੀ ਮਸ਼ੀਨ ਹੈ ਜੀ।
ਹੂੰ
ਜਦੋਂ ਆਪਾਂ ਪਹਿਲਾਂ ਹਥੌੜੀਆਂ ਦੇ ਨਾਲ, ਤੇਸੀਆਂ ਦੇ ਨਾਲ ਰੋੜੀ ਕੁੱਟਦੇ ਸੀ ਤਾਂ ਕਈ ਕਈ ਦਿਨ ਲੱਗ ਜਾਂਦੇ ਸੀ। ਇਹ ਟਰਾਲੀਆਂ ਦੀਆਂ ਟਰਾਲੀਆਂ, ਇਹ ਜਿਹੜੀ ਮਸ਼ੀਨ ਹੈ ਇਹ ਘੰਟਿਆਂ ਦੇ ਵਿੱਚ ਹੀ ਕੁੱਟ ਦਿੰਦੀ ਹੈ।
ਸਹੀ ਗੱਲ ਹੈ। ਹੂੰ ਘੰਟੇ ਦੇ ਵਿੱਚ ਹੀ ਕੁੱਟ ਦਿੰਦੀ ਆ ਨਾ।
ਲਾਜਵਾਬ ਕਿਰਾਇਆ, ਕੋਈ ਬਾਹਲਾ ਕਿਰਾਇਆ ਨਹੀਂ ਇਹਨਾਂ ਮਸ਼ੀਨਾਂ ਦਾ। ਇੱਕ ਵਾਰੀ ਜ਼ਰੂਰ ਆਓ ਤੇ ਸਾਰੀਆਂ ਸਪੋਰਟਾਂ ਵਗੈਰਾ, ਬੱਲੀਆਂ ਵਗੈਰਾ ਤੇ ਚਾਲੀਆਂ, ਘੋੜੀਆਂ, ਸਾਰਾ ਹੀ ਸਮਾਨ ਆਪਣੇ ਕੋਲੇ ਨਵਾਂ ਸਮਾਨ ਪਾਇਆ ਜੀ ਆਪਾਂ।
ਹੂੰ ਠੀਕ ਹੈ। ਇੱਕ ਮਨਜੀਤ ਜਿਹੜੀ ਖਾਸ ਗੱਲ ਹੈਗੀ, ਜਿਵੇਂ ਹੁਣ ਲੈਂਟਰ ਪਾਉਣੇ ਆਪਾਂ, ਉਹਦੇ ਉੱਤੇ ਵਾਈਬ੍ਰੇਟਰ ਦੀ ਲੋੜ ਪੈਂਦੀ ਹੈ, ਉਹ ਆਪਣੇ ਕੋਲ ਹੁੰਦਾ ਕਿ ਜਾਂ ਨਾ ਯਾਰ?
ਨਹੀਂ, ਵਾਈਬ੍ਰੇਟਰ ਆਪਣੇ ਕੋਲ ਹੁੰਦਾ ਹੈ ਜੀ।
ਠੀਕ ਹੈ। ਵੈ
ਇੱਕ ਵਾਈਬ੍ਰੇਟਰ ਲਓ, ਦੋ ਵਾਈਬ੍ਰੇਟਰ ਲਓ, ਜੇਕਰ ਤੁਸੀਂ ਢੋਲੇ ਦਾ ਸਮਾਨ ਲੈ ਕੇ ਜਾਂਦੇ ਹੋ ਤਾਂ ਵਾਈਬ੍ਰੇਟਰ ਅਸੀਂ ਨਾਲ ਫ੍ਰੀ ਦਿੰਨੇ ਆ ਜੀ।
ਹੂੰ ਰੇਟ ਦੀ ਗੱਲ ਕਰੀਏ, ਰੇਟ ਬਾਹਲਾ ਤਾਂ ਨਹੀਂ ਹੋਊਗਾ ਕਿਰਾਏ ਦੇ ਵਿੱਚ?
ਨਹੀਂ, ਸਾਰੇ ਥਾਵਾਂ ਤੇ ਪਤਾ ਕਰਕੇ ਆਇਓ ਜੀ, ਉਦੋਂ ਥੋੜੇ ਥੋੜੇ ਜਦੋਂ ਕੋਈ ਤੁਹਾਡੀ ਵੀਡੀਓ ਲੈ ਕੇ ਆਊਗਾ ਤਾਂ ਆਪਾਂ ਉਹਨੂੰ ਡਿਸਕਾਊਂਟ ਜ਼ਰੂਰ ਦੇਵਾਂਗੇ ਜੀ, ਜ਼ਰੂਰ ਦੇਵਾਂਗੇ ਜੀ।
ਹੂੰ ਡਿਸਕਾਊਂਟ ਜ਼ਰੂਰ ਦੇਵਾਂਗੇ। ਠੀਕ ਹੈ। ਲਓ ਵੀ ਬਾਈ ਕੋਲ।
ਤੇ ਆਪਣੇ ਕੋਲੇ ਦੇ ਨਾਲ ਹੀ ਲੈਂਟਰ ਭੰਨਣ ਵਾਸਤੇ ਹਮਰ ਮਸ਼ੀਨ ਆਇਓ, ਤੁਹਾਨੂੰ ਦਿਖਾ ਦਿੰਨੇ ਆ, ਜਿਹੜੀ ਅੱਜ ਦੀ ਘੜੀ ਉਹਦੀ ਬੜੀ ਲੋੜ ਪੈਂਦੀ ਹੈ।
ਠੀਕ ਹੈ ਜੀ। ਹੂੰ
ਲੈਂਟਰ ਭੰਨਣ ਦੇ ਵਾਸਤੇ ਆਪਾਂ ਨੂੰ ਜਦੋਂ ਆਪਾਂ ਹਥੌੜਿਆਂ ਨਾਲ ਜਾਂ ਘਣਾਂ ਨਾਲ ਭੰਨਦੇ ਆ ਤਾਂ ਗੁਆਂਢੀਆਂ ਦਾ ਕੰਧਾਂ ਹਿੱਲਦੀਆਂ ਨੇ।
ਸਹੀ ਗੱਲ, ਹਿਲਦੀਆਂ ਨੇ ਜੀ।
ਹਿਲਦੀਆਂ ਨੇ ਜੀ। ਇਹ ਮਸ਼ੀਨ ਕੱਲੀ ਹੈ ਜੀ, ਇਹ ਜਿੱਡਾ ਮਰਜ਼ੀ ਵੱਡਾ ਲੈਂਟਰ ਹੈ ਜੀ, ਇਹ ਮਸ਼ੀਨ ਭੰਨੂਗੀ।
ਠੀਕ ਹੈ, ਤੇ ਇਹ ਨਾਲ ਹੀ ਵਾਈਬ੍ਰੇਟਰ ਪਿਆ ਹਨਾ?
ਇਹ ਨਾਲ ਵਾਈਬ੍ਰੇਟਰ ਹੈ, ਜੋ ਢੂਲੇ ਦਾ ਸਮਾਨ ਲੈ ਕੇ ਜਾਓਗੇ ਵਾਈਬ੍ਰੇਟਰ ਤੁਹਾਨੂੰ ਫ੍ਰੀ ਦੇਵਾਂਗੇ ਜੀ।
ਠੀਕ ਹੈ, ਇਹ ਆਪਣੇ ਜੇ ਕੋਈ ਪਿੱਲਰ ਵਗੈਰਾ?
ਇਹ ਫਰਮੇ ਆ ਗਏ ਆਪਣੇ ਕੋਲ ਜੀ।
ਹੂੰ
ਇਹ ਫਰਮੇ ਪਿੱਲਰਾਂ ਵਾਸਤੇ ਨੇ ਜੀ ਤੇ ਘੋੜੀਆਂ ਨੇ ਨਾਲ ਚਾਲੀਆਂ, ਪੌੜੀਆਂ, ਕਹਿਣ ਦਾ ਮਤਲਬ ਹਰ ਇੱਕ ਤਰ੍ਹਾਂ ਦਾ ਮਟੀਰੀਅਲ ਤੁਹਾਨੂੰ ਇੱਥੇ ਇੱਕ ਫੋਨ ਤੇ ਮਿਲੂਗਾ ਜੀ।
ਠੀਕ ਹੈ। ਹੂੰ ਠੀਕ ਹੈ ਵੀਰੇ, ਲੋਕੇਸ਼ਨ ਬੋਲ ਦੇ ਇੱਕ ਵਾਰੀ ਆਪਣੀ, ਆਪਾਂ ਕਿੱਥੇ ਖੜੇ ਆ?
ਇਹ ਆਪਾਂ ਪਿੰਡ ਢੱਡਰੀਆਂ, ਜਿਹੜਾ ਟਿੱਬਿਆਂ ਨੂੰ ਰਾਹ ਜਾਂਦਾ, ਆਪਣੇ ਪਿੰਡਾਂ ਵਾਲੇ ਜਾਣਦੇ ਨੇ, ਵੱਡੀ ਨਹਿਰ, ਛੋਟੀ ਨਹਿਰ, ਉੱਥੇ ਨਹਿਰਾਂ ਵਾਲੇ ਰਾਹ ਦੇ ਉੱਤੇ ਆ ਢੱਡਰੀਆਂ, ਬੱਸ ਸਟੈਂਡ ਦੇ ਨਾਲ।
ਹੂੰ ਠੀਕ ਹੈ। ਪਿੰਡ ਪਿੰਡ ਢੱਡਰੀਆਂ ਬਾਈ ਜੀ, ਜ਼ਿਲ੍ਹਾ ਸੰਗਰੂਰ ਲੱਗਦਾ ਤੇ ਜਿਵੇਂ ਸੰਗ
ਨੀ ਇੱਥੇ ਸਾਡੇ ਮਸ਼ਹੂਰ ਲੀਲੇ ਦਾ ਆਰਾ ਹੈ, ਉਹ ਆਰਾ ਬੜਾ ਮਸ਼ਹੂਰ ਹੈ, ਪੁਰਾਣੇ ਸਾਡੇ ਬਜ਼ੁਰਗ ਨੇ, ਤੇ ਉਹ ਆਰੇ ਦਾ ਆਪਾਂ ਵੇਰਵਾ ਦੇ ਕੇ ਇੱਥੇ ਆ ਸਕਦੇ
ਠੀਕ ਹੈ ਜੀ। ਹੂੰ ਠੀਕ ਹੈ। ਲਓ ਵੀ, ਜਮਾ ਸੈਂਟਰ ਦੇ ਵਿੱਚ ਸਾਡਾ ਪਿੰਡ ਹੈ। ਇਧਰੋਂ ਲੌਂਗੋਵਾਲ ਹੋ ਗਿਆ, ਚੀਮਾ ਹੋ ਗਿਆ, ਭੀਖੀ ਹੋ ਗਿਆ ਤੇ ਧਨੌਲਾ ਹੋ ਗਿਆ, ਹਨਾ?
ਹਾਂ। ਹਾਂਜੀ
ਜਮਾ ਸੈਂਟਰ 'ਚ ਆਪਣਾ ਪਿੰਡ ਹੈ। ਜਿਹੜੇ ਭਰਾ ਆਪਣੀ ਵੀਡੀਓ ਦੇਖ ਕੇ ਆਉਂਦੇ ਨੇ ਜਾਂ ਵੈਸੇ ਆਉਂਦੇ ਨੇ, ਤਾਂ ਬਾਈ ਜਿਹੜੇ ਠੇਕੇਦਾਰ ਭਰਾ ਨੇ ਜਾਂ ਮਿਸਤਰੀ ਭਰਾ ਨੇ, ਸਾਰੇ ਭਰਾ ਪਹੁੰਚੋ ਬਾਈ, ਸਮਾਨ ਇੱਥੋਂ ਮੰਗਾਓ, ਕਿਉਂਕਿ ਤੁਹਾਡਾ ਵੀ ਮਾਣ ਤਾਣ ਹੋਊਗਾ ਦੀਵਾਲੀ ਦੇ ਦੁਸਹਿਰੇ ਦੇ ਉੱਤੇ, ਕਿ ਨਹੀਂ ਜੀ?
ਹਾਂ, ਜ਼ਰੂਰ ਕਰਾਂਗੇ ਜੀ।
ਤਿਉਹਾਰ ਤੇ ਕਰਾਂਗੇ ਦੀਵਾਲੀ ਤੇ। ਤੇ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਰ ਨੇ, ਪੰਜਾਬੀ ਭਰਾ ਨੇ ਕੰਮ ਚਲਾਇਆ। ਦੇਖੋ ਬਾਈ, ਹੁਣ ਆਪਣਾ ਫਰਜ਼ ਬਣਦਾ ਕਿ ਆਪੇ ਇਸ ਪੰਜਾਬੀ ਭਰਾ ਦਾ ਸਾਥ ਦਈਏ ਤਾਂ ਜੋ ਇਹ ਅੱਗੇ ਨੂੰ ਵਧੇ, ਨਾ ਹੀ ਕਿ ਹੋਰ ਪਿੱਛੇ ਨੂੰ ਵਧੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ ਗਰੁੱਪਾਂ ਦੇ ਵਿੱਚ। ਹਾਂ ਜੀ।
ਬਾਕੀ ਹਰਦੇਵ ਜੀ, ਜਿਹੜਾ ਤੁਹਾਡੀ ਇਹ ਵੀਡੀਓ ਦੇਖ ਕੇ ਆਏਗਾ, ਜਿਹੜਾ ਅਸੀਂ ਰੇਟ ਦਿੰਨੇ ਆ ਉਹਦਾ ਰੇਟ ਤਾਂ ਸਾਡਾ ਪਹਿਲਾਂ ਹੀ ਬਹੁਤ ਘੱਟ ਹੈ, ਜਿਹੜਾ ਇਹ ਵੀਡੀਓ ਦੇਖ ਕੇ ਆਊਗਾ ਉਹਨੂੰ ਅਸੀਂ ਹੋਰ ਵੀ ਡਿਸਕਾਊਂਟ ਦੇਵਾਂਗੇ।
ਹੂੰ ਹੋਰ ਵੀ ਡਿਸਕਾਊਂਟ ਦੇਵਾਂਗੇ।
ਹਾਂਜੀ।
ਲਓ ਵੀ, ਕਰ ਦਿਓ ਸ਼ੇਅਰ ਗਰੁੱਪਾਂ ਦੇ ਵਿੱਚ, ਜਿਹਨੇ ਮਕਾਨ ਪਾਤੇ ਉਹ ਵੀ, ਤੇ ਜਿਹਨੇ ਜੇ ਪਾਉਣੇ ਨੇ ਉਹਨਾਂ ਨੂੰ ਸ਼ੇਅਰ ਕਰ ਦਿਓ ਕਿ ਭਾਰੀ ਡਿਸਕਾਊਂਟ ਤੇ ਜਿਹੜਾ ਢੂਲਾ ਸਟੋਰ ਹੈ ਪਿੰਡ ਢੱਡਰੀਆਂ ਦੇ ਵਿੱਚ ਖੁੱਲ ਚੁੱਕਿਆ। ਨੰਬਰ ਬਾਈ ਜੀ ਸਕਰੀਨ ਤੇ ਚੱਲੀ ਜਾਂਦਾ, ਨੰਬਰ ਤੇ ਕਾਲ ਕਰਕੇ ਬਾਈ ਨਾਲ ਕਰ ਲਓ ਰਾਬਤਾ ਕਾਇਮ। ਧੰਨਵਾਦ ਜੀ।